ਬਾਦਲ ਸਰਕਾਰ ਖਿਲਾਫ ਫੇਸਬੁੱਕ ਤੇ ਬੋਲਣ ਵਾਲੀ BDPO ਬਲਜੀਤ ਕੌਰ ਢਿੱਲੋਂ ਨੂੰ ਲਾਈਨ ਹਾਜ਼ਰ ਕੀਤਾ ਗਿਆ ਹੈ। ਬਲਜੀਤ ਕੌਰ ਨੇ ਵੀ ਪੰਜਾਬ ਸਰਕਾਰ ਨੂੰ 48 ਘੰਟਿਆਂ ਦਾ ਅਲਟੀਮੇਟਮ ਦਿੱਤਾ ਹੈ। ਉਹਨਾਂ ਕਿਹਾ ਕਿ ਜੇਕਰ ਸਰਕਾਰ ਨੇ ਅਬੋਹਰ ਤੋਂ ਚੰਡੀਗੜ੍ਹ ਤਬਾਦਲੇ ਦਾ ਫੈਸਲਾ ਨਾ ਬਦਲਿਆ ਤਾਂ ਉਹ ਸਖਤ ਫੈਸਲਾ ਲੈਣਗੇ। ਅਬੋਹਰ ਦੀ BDPO ਬਲਜੀਤ ਕੌਰ ਢਿੱਲੋਂ ਨੇ ਸਰਕਾਰ ਵੱਲੋਂ ਭੇਜੀਆਂ ਪ੍ਰਚਾਰ ਵੈਨਾਂ ਤੇ ਗੁਰੂ ਸਾਹਿਬਾਨ ਦੀਆਂ ਤਸਵੀਰਾਂ ਨਾਲ ਸਿਆਸਤਦਾਨਾਂ ਦੀਆਂ ਲੱਗੀਆਂ ਤਸਵੀਰਾਂ ਦਾ ਵਿਰੋਧ ਕੀਤਾ ਤੇ ਫੇਸਬੁੱਕ ਤੇ ਖੁੱਲ੍ਹ ਕੇ ਇਸ ਬਾਰੇ ਲਿਖਿਆ। ਅਫਸਰ ਨੇ ਸਰਕਾਰ ਦੇ ਇਸ ਕਦਮ 'ਚ ਸਾਥ ਦੇਣ ਤੋਂ ਨਾਂਹ ਕਰ ਦਿੱਤੀ, ਜਿਸ ਤੋਂ ਬਾਅਦ ਉਹਨਾਂ ਦਾ ਤਬਾਦਲਾ ਕਰ ਦਿੱਤਾ ਗਿਆ।
ਉਹ ये ਕਾਰਨ ਥਾ ਕਿ ਇੱਕ ਪੰਜਾਬ ਗੌਰਮੈਂਟ ਨੇ ਵੈਨਸ ਭੇਜੀਆਂ ਹੈਗੀਆਂ ਨੇ ਹਲਕਿਆਂ 'ਚ, ਅਤੇ ਉਹ ਅਬੋਹਰ ਵਿੱਚ ਵੀ ਵੈਨ ਆਈ ਸੀ ਅਤੇ ਉੱਥੇ ਸਾਹਿਬਜ਼ਾਦਿਆਂ ਦੀ ਮੂਵੀ ਦਿਖਾਈ ਜਾ ਰਹੀ ਸੀ ਅਤੇ ਸਾਈਡਾਂ 'ਤੇ ਪੋਲੀਟੀਕਲ ਬੰਦਿਆਂ ਦੀਆਂ ਫੋਟੋਆਂ ਲਗਾਈਆਂ ਗਈਆਂ ਥੀ ਕਿ उसका मैंने ਇਤਰਾਜ਼ किया तो फेसबुक में, सोशल मीडिया में डाला तो तुरंत बाद मेरा तबादला कर दिया गया। ਮੀਨਜ਼ ਕਿ ਮੈਨੂੰ ਚੰਡੀਗੜ੍ਹ ਮੁਝੇ ਲਗਾ ਲਾਈਨ ਹਾਜ਼ਰ ਕਰ ਦਿਆ ਗਿਆ।
ਖਬਰਾਂ ਇਹ ਵੀ ਨੇ ਕਿ ਬਲਜੀਤ ਕੌਰ ਢਿੱਲੋਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਸਕਦੇ ਨੇ। ਪਟਿਆਲਾ ਤੋਂ ਸਾਂਸਦ ਡਾਕਟਰ ਧਰਮਵੀਰ ਗਾਂਧੀ ਵੀ BDPO ਬਲਜੀਤ ਕੌਰ ਢਿੱਲੋਂ ਦੇ ਹੱਕ 'ਚ ਆਏ ਨੇ।
ਉਹਨੂੰ ਸਜ਼ਾ ਮਿਲੀ ਹੈ ਸੱਚ ਬੋਲਣ ਦੀ। ਉਹਨਾਂ ਠੀਕ ਕਿਹਾ ਹੈਗਾ ਕਿ ਜਦੋਂ ਜਿਹੜੀ ਤੁਹਾਡੀ ਪ੍ਰਚਾਰ ਦੀਆਂ ਵੈਨਾਂ ਤੁਸੀਂ ਸ਼ੁਰੂ ਕੀਤੀਆਂ ਪੰਜਾਬ ਵਿੱਚ, ਦਰਜਨਾਂ, ਮੈਂ ਕਿਹਾ 60-60 ਵੈਨਾਂ ਭੇਜੀਆਂ ਨੇ, ਉਹਨਾਂ ਵਿੱਚ ਫਿਲਮ ਚਾਰ ਸਾਹਿਬਜ਼ਾਦੇ ਦਿਖਾਣੀ ਵੀ ਇੱਕ ਲੋਕਾਂ ਨੂੰ ਭਾਵਨਾਤਮਕ ਤੌਰ 'ਤੇ, ਧਾਰਮਿਕ ਤੌਰ 'ਤੇ ਆਪਣੇ ਜੋੜਨ ਦੀ ਕੋਸ਼ਿਸ਼ ਹੈ ਸਰਕਾਰ ਵੱਲੋਂ, ਤੇ ਦੂਜਾ ਉੱਥੇ ਬਾਦਲ ਸਾਹਿਬ ਦੀਆਂ ਫੋਟੋਆਂ ਜਾਂ ਹੋਰ ਵੱਡੇ ਅਕਾਲੀ ਲੀਡਰ ਦੀਆਂ ਫੋਟੋਆਂ ਨਾਲ ਦਿਖਾਣੀਆਂ ਉਹਨਾਂ ਫਿਲਮਾਂ ਵਿੱਚ, ਉਹ ਵੀ ਉਲੰਘਣਾ ਹੈਗੀ ਹੈ। ਮਤਲਬ ਜਿਹੜੀ ਮਾਡਲ ਕੋਡ ਆਫ ਕੰਡਕਟ ਹੈਗਾ ਜਾਂ ਮਾਡਲ ਇਲੈਕਸ਼ਨ ਕੈਂਪੇਨ ਹੈਗਾ, ਉਹਦੀ ਉਲੰਘਣਾ ਹੈਗੀ ਹੈ।